ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਕਹਾਣੀ, ਅੱਜ ਦੀ ਸਟੋਰੀ ਜੋ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਦਿੱਲੀ ਦੀ ਸਟੋਰੀ ਹੈ, ਆਪਣੇ ਦੇਸ਼ ਦੀ ਰਾਜਧਾਨੀ ਦੀ। ਉੱਨੀ ਸੌ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਇੱਕ ਕਤਲ ਹੁੰਦੇ ਰਹੇ ਦਿੱਲੀ ਦੇ ਵਿੱਚ, ਉਹਨਾਂ ਦੀ ਇਹ ਸਟੋਰੀ ਹੈ। ਤਾਂ ਆਪਾਂ ਸਟੋਰੀ ਦੀ ਸ਼ੁਰੂਆਤ ਕਰੀਏ। ਉੱਨੀ ਸੌ ਅਠਾਨਵੇਂ ਦੇ ਵਿੱਚ ਆਦਰਸ਼ ਨਗਰ ਦਿੱਲੀ ਦੇ ਵਿੱਚ ਇੱਕ ਲੋਕਾਂ ਦਾ ਸਵੇਰੇ ਸਵੇਰੇ ਇਕੱਠ ਵਧਣਾ ਸ਼ੁਰੂ ਹੋ ਜਾਂਦਾ। ਕੋਈ ਚੀਜ਼ ਪਈ ਦੇਖ ਕੇ ਲੋਕ ਇਕੱਠੇ ਹੋਈ ਜਾਂਦੇ ਆ, ਹੈਰਾਨ ਹੋਈ ਜਾਂਦੇ ਆ, ਗੱਲਾਂ ਚੱਲਦੀਆਂ ਰਹਿੰਦੀਆਂ। ਤੇ ਜਦੋਂ ਧਿਆਨ ਨਾਲ ਦੇਖਿਆ ਜਾਂਦਾ ਤਾਂ ਉੱਥੇ ਇੱਕ ਬੋਰੀ, ਬੋਰੀ ਦੇ ਵਿੱਚੋਂ ਖੂਨ ਸਿਮ ਰਿਹਾ ਹੁੰਦਾ। ਤਾਂ ਉਸ ਦੇ ਬਾਰੇ ਜਾਣਕਾਰੀ ਫਿਰ ਪੁਲਿਸ ਨੂੰ ਵੀ ਦਿੱਤੀ ਜਾਂਦੀ ਹੈ। ਤਾਂ ਮੌਕੇ ਤੇ ਪੁਲਿਸ ਪਹੁੰਚਦੀ ਹੈ, ਬੋਰੀ ਨੂੰ ਖੋਲ੍ਹ ਕੇ ਦੇਖਿਆ ਜਾਂਦਾ। ਜਦੋਂ ਬੋਰੀ ਨੂੰ ਖੋਲ੍ਹਦੇ ਆ, ਜਿਹੜੀ ਪੁਲਿਸ ਦੇ ਸਿਪਾਹੀ ਹੁੰਦੇ ਆ, ਉਹ ਜਦੋਂ ਬੋਰੀ ਨੂੰ ਖੋਲ੍ਹਦੇ ਆ ਤਾਂ ਉਹ ਹੈਰਾਨ ਰਹਿ ਜਾਂਦੇ ਆ, ਸਾਰਿਆਂ ਦੇ ਹੋਸ਼ ਉੱਡ ਜਾਂਦੇ ਆ। ਨਾਲ ਜਿਹੜੇ ਹੋਰ ਆਲੇ ਦੁਆਲੇ ਲੋਕ ਖੜ੍ਹੇ ਹੁੰਦੇ ਆ, ਸਾਰੇ ਡਰ ਜਾਂਦੇ ਆ ਦੇਖ ਕੇ, ਕਿਉਂਕਿ ਬੋਰੀ ਦੇ ਵਿੱਚ ਇੱਕ ਲਾਸ਼ ਹੁੰਦੀ ਹੈ ਜਿਸ ਦਾ ਸਿਰ ਗਾਇਬ ਹੁੰਦਾ। ਸਿਰ ਕਟੀ ਲਾਸ਼ ਇੱਕ ਬੋਰੀ ਦੇ ਵਿੱਚ, ਇੱਕ ਇਲਾਕਾ ਇਹੋ ਜਿਹਾ ਜਿੱਥੇ ਵਸੋਂ ਆ ਲੋਕਾਂ ਦੀ, ਉੱਥੋਂ ਮਿਲਦਾ। ਤਾਂ ਇਹ ਪਹਿਲੀ ਵਾਰ ਹੋਇਆ ਹੁੰਦਾ ਕਿ ਇੱਦਾਂ ਦੀ ਕੋਈ ਲਾਸ਼ ਦਿੱਲੀ ਦੇ ਵਿੱਚ ਮਿਲੀ, ਤਾਂ ਸਾਰੇ ਲੋਕ ਡਰ ਜਾਂਦੇ ਆ ਉਸ ਇਲਾਕੇ ਦੇ। ਆਦਰਸ਼ ਨਗਰ 'ਚ ਪਹਿਲਾਂ ਇੱਦਾਂ ਦਾ ਕੁਛ ਵੀ ਨਹੀਂ ਕਦੇ ਹੋਇਆ ਹੁੰਦਾ। ਤਾਂ ਸਾਰੇ ਲੋਕ ਇੱਕ ਤਰ੍ਹਾਂ ਨਾਲ ਡਰ ਜਾਂਦੇ ਆ। ਤਾਂ ਪੁਲਿਸ ਇਸ ਦੀ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਇਸ ਲਾਸ਼ ਉਹਦੇ ਬਾਰੇ ਕੁਛ ਵੀ ਪੁਲਿਸ ਨੂੰ ਪਤਾ ਨਹੀਂ ਲੱਗਦਾ ਕਿ ਇਸ ਦੀ ਲਾਸ਼ ਹੈ, ਕੌਣ ਹੈ, ਹੈ ਨਾ, ਕਿਹਨੇ ਕਤਲ ਕੀਤਾ, ਉਹ ਤਾਂ ਬਹੁਤ ਦੂਰ ਦੀ ਗੱਲ ਹੈ। ਤਾਂ ਪੁਲਿਸ ਆਪਣੀ ਇਨਵੈਸਟੀਗੇਸ਼ਨ ਚਲਾਉਂਦੀ ਰਹਿੰਦੀ ਆ। ਤਾਂ ਸ਼ੱਕ ਦੇ ਆਧਾਰ 'ਤੇ ਫਿਰ ਪੁਲਿਸ ਤਿੰਨ ਚਾਰ ਬੰਦਿਆਂ ਨੂੰ ਗ੍ਰਿਫਤਾਰ ਕਰਦੀ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਬੰਦੇ ਨੂੰ, ਜਿਸ ਦਾ ਨਾਮ ਚੰਦਰਕਾਂਤ ਝਾ ਹੁੰਦਾ, ਬਿਹਾਰ ਦਾ ਰਹਿਣ ਵਾਲਾ, ਉਸ ਨੂੰ ਮੁੱਖ ਆਰੋਪੀ ਬਣਾ ਕੇ ਪੁਲਿਸ ਅਦਾਲਤ ਦੇ ਵਿੱਚ ਪੇਸ਼ ਕਰਦੀ ਹੈ। ਅਦਾਲਤ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਉਸ ਦੇ ਉੱਤੇ ਮੁਕੱਦਮਾ ਚਲਾਇਆ ਜਾਂਦਾ। ਪੁਲਿਸ ਨੂੰ ਹਾਲੇ ਤੱਕ ਵੀ ਇਹ ਨਹੀਂ ਪਤਾ ਕਿ ਉਹ ਲਾਸ਼ ਕਿਸ ਦੀ ਹੈ, ਨਾ ਹੀ ਉਹ ਬੰਦਾ ਕੋਈ ਗੱਲਬਾਤ ਮੰਨਿਆ, ਕਿਉਂਕਿ ਹੋ ਸਕਦਾ ਉਹਨੇ ਕਤਲ ਨਾ ਵੀ ਕੀਤਾ ਹੋਵੇ। ਤਾਂ ਅਦਾਲਤ ਦੇ ਵਿੱਚ ਜਦੋਂ ਇਹ ਮਾਮਲਾ ਜਾਂਦਾ ਤਾਂ ਪੁਲਿਸ ਕੋਈ ਵੀ ਸਬੂਤ ਨਹੀਂ ਪੇਸ਼ ਕਰ ਸਕਦੀ, ਇਹ ਨਹੀਂ ਦੱਸ ਸਕਦੀ ਕਿ ਕਿਸ ਦੀ ਲਾਸ਼ ਆ। ਪੁਲਿਸ ਦੋ ਤਿੰਨ ਵਾਰ ਅਦਾਲਤ ਦੇ ਵਿੱਚ ਦੱਸਦੀ ਵੀ ਹੈ ਕਿ ਇਹ ਫਲਾਣੇ ਬੰਦੇ ਦੀ ਲਾਸ਼ ਹੈ, ਕਦੇ ਕਹਿੰਦੀ ਆ ਬਿਹਾਰ ਤੋਂ ਸੀ ਬੰਦਾ, ਕਦੇ ਯੂਪੀ ਤੋਂ। ਉਹਨਾਂ ਦੇ ਡੀ ਐਨ ਏ ਵੀ ਕੀਤੇ ਜਾਂਦੇ ਉਹਨਾਂ ਦੇ ਪਰਿਵਾਰਾਂ ਦੇ, ਪਰ ਇਹ ਲਾਸ਼ ਦੇ ਨਾਲ ਕਿਸ ਦਾ ਮੈਚ ਨਹੀਂ ਕਰਦਾ। ਤਾਂ ਫਿਰ ਅੰਤ ਨੂੰ ਆ ਕੇ ਉਸ ਬੰਦੇ ਨੂੰ ਰਿਹਾ ਕਰਨਾ ਪੈਂਦਾ ਤੇ ਪੁਲਿਸ ਨੂੰ ਫਿਰ ਜਿਹੜੀ ਅਦਾਲਤ ਹੈ ਉਸ ਵੱਲੋਂ ਕਿਹਾ ਵੀ ਜਾਂਦਾ ਕਿ ਇਹਦੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ, ਐਵੇਂ ਨਾ ਕਿਸੇ ਬੰਦੇ ਨੂੰ ਚੱਕ ਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇ। ਉਹ ਬੰਦਾ ਕਾਫੀ ਸਾਲ ਜੇਲ੍ਹ ਦੇ ਵਿੱਚ ਵੀ ਰਹਿੰਦਾ ਉਸ ਮਾਮਲੇ ਦੇ ਵਿੱਚ। ਤਾਂ ਉਸ ਨੂੰ ਰਿਹਾ ਕਰ ਦਿੱਤਾ ਜਾਂਦਾ। ਕਾਫੀ ਟਾਈਮ ਲੰਘ ਜਾਂਦਾ ਉਸ ਮਾਮਲੇ ਨੂੰ, ਉੱਨੀ ਸੌ ਅਠਾਨਵੇਂ ਵਾਲੇ ਮਾਮਲੇ ਨੂੰ। ਤਾਂ ਪੰਜ ਸਾਲ ਬੀਤ ਜਾਂਦੇ ਆ, ਤਾਂ ਫਿਰ ਇੱਕ ਲਾਸ਼ ਫਿਰ ਮਿਲਦੀ ਆ। ਸਤਾਈ ਜੂਨ ਦੋ ਹਜ਼ਾਰ ਤਿੰਨ ਨੂੰ ਦਿੱਲੀ ਦੀ ਤਿਹਾੜ ਜੇਲ੍ਹ ਆ ਜਿਹੜੀ, ਉਹਦੇ ਇੱਕ ਨੰਬਰ ਗੇਟ ਦੇ ਸਾਹਮਣੇ ਇੱਕ ਲਾਸ਼ ਮਿਲਦੀ ਹੈ ਪੁਲਿਸ ਨੂੰ, ਉਸੇ ਤਰ੍ਹਾਂ ਬੋਰੀ ਦੇ ਵਿੱਚ ਸਿਰ ਕੱਟਿਆ ਹੋਇਆ।
ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਫਿਰ ਸ਼ੁਰੂ ਹੁੰਦੀ ਹੈ। ਲਾਸ਼ ਬਾਰੇ ਫਿਰ ਨਹੀਂ ਕੁਝ ਪਤਾ ਲੱਗਦਾ। ਕਾਫੀ ਜ਼ਿਆਦਾ ਲੋਕਾਂ ਤੋਂ ਪੁੱਛਗਿੱਛ ਵੀ ਕੀਤੀ ਜਾਂਦੀ ਹੈ। ਹੁਣ ਤਿਹਾੜ ਜੇਲ੍ਹ ਦੇ ਗੇਟ ਦੇ ਉੱਤੇ ਲਾਸ਼ ਰੱਖ ਕੇ ਕੋਈ ਕੋਈ ਮਾਮਲੇ ਦਾ ਨਹੀਂ ਪਤਾ, ਪੁਲਿਸ ਇੱਕਦਮ ਚੁਕੰਨੀ ਹੋ ਜਾਂਦੀ ਹੈ, ਪਰ ਹੱਥ ਪੱਲੇ ਫਿਰ ਨਹੀਂ ਪੁਲਿਸ ਦੇ ਕੁਝ ਲੱਗਦਾ। ਜਿਵੇਂ ਪਹਿਲਾਂ ਵਾਲੇ ਕੇਸ ਦੇ ਵਿੱਚ ਕੁਝ ਨਹੀਂ ਪਤਾ ਲੱਗਾ ਕਿਸ ਦੀ ਲਾਸ਼ ਹੈ, ਕਿਸ ਨੇ ਕਤਲ ਕੀਤਾ। ਤਾਂ ਫਿਰ ਹਾਲੇ ਇਹ ਕਤਲ ਬਾਰੇ ਜਿਹੜੀ ਤਫਤੀਸ਼ ਚੱਲ ਰਹੀ ਹੁੰਦੀ ਆ ਕਿ ਵੀਹ ਨਵੰਬਰ ਦੋ ਹਜ਼ਾਰ ਤਿੰਨ ਨੂੰ ਅਲੀਪੁਰ ਨਾਮ ਦਾ ਇੱਕ ਇਲਾਕਾ ਦਿੱਲੀ ਦੇ ਵਿੱਚ ਤਿਹਾੜ ਜੇਲ੍ਹ ਦੇ ਨਾਲ ਹੀ, ਉੱਥੇ ਇੱਕ ਲਾਸ਼ ਮਿਲਦੀ ਆ, ਸੇਮ ਉਸੇ ਤਰ੍ਹਾਂ ਬੋਰੀ ਦੇ ਵਿੱਚ ਪਾਈ ਹੋਈ, ਸਿਰ ਗਾਇਬ। ਪੁਲਿਸ ਨੂੰ ਫਿਰ ਜਾਣਕਾਰੀ ਨਹੀਂ ਕਿਸ ਦੀ ਲਾਸ਼ ਆ, ਕੌਣ ਕਿਵੇਂ ਕਿਹਨੂੰ ਮਾਰ ਗਿਆ। ਫਿਰ ਉਸ ਤੋਂ ਬਾਅਦ ਦੋ ਨਵੰਬਰ ਦੋ ਹਜ਼ਾਰ ਪੰਜ ਨੂੰ ਮੰਗੋਲਪੁਰੀ ਦੇ ਵਿੱਚ ਕੂੜਾਦਾਨ ਦੇ ਵਿੱਚ ਇੱਕ ਲਾਸ਼ ਮਿਲਦੀ ਹੈ, ਉਹ ਵੀ ਇਸੇ ਤਰ੍ਹਾਂ ਸਿਰ ਕੱਟੀ ਲਾਸ਼। ਫਿਰ ਪੁਲਿਸ ਨੂੰ ਕੋਈ ਜਾਣਕਾਰੀ ਨਹੀਂ ਉਸਦੇ ਬਾਰੇ। ਪੁਲਿਸ ਫਿਰ ਤਫਤੀਸ਼ ਕਰਦੀ ਹੈ ਆਪਣੀ, ਉਸਦੇ ਹੱਥ ਫਿਰ ਕੋਈ ਸਬੂਤ ਨਹੀਂ ਲੱਗਦਾ। ਤਾਂ ਉਸ ਤੋਂ ਬਾਅਦ ਪੰਜਵੀਂ ਲਾਸ਼, ਹੁਣ ਤੱਕ ਚਾਰ ਲਾਸ਼ਾਂ ਮਿਲ ਚੁੱਕੀਆਂ ਨੇ। ਤਾਂ ਫਿਰ ਨਹੀਂ, ਹਾਂ, ਚਾਰ ਲਾਸ਼ਾਂ ਮਿਲ ਚੁੱਕੀਆਂ ਨੇ। ਇੱਕ ਲਾਸ਼ ਪਹਿਲੀ ਵਾਰ ਮਿਲੀ ਸੀ ਉੱਨੀ ਸੌ ਅਠਾਨਵੇਂ ਚ, ਫਿਰ ਦੂਜੀ ਤਿਹਾੜ ਜੇਲ੍ਹ ਚ, ਤੀਜੀ ਅਲੀਪੁਰ, ਚੌਥੀ ਮੰਗੋਲਪੁਰੀ ਕੂੜੇਦਾਨ ਚ, ਹੁਣ ਪੰਜਵੀਂ ਲਾਸ਼। ਪੰਜਵੀਂ ਲਾਸ਼ ਫਿਰ ਤਿਹਾੜ ਜੇਲ੍ਹ ਦੇ ਤਿੰਨ ਨੰਬਰ ਗੇਟ ਤੇ ਵੀਹ ਅਕਤੂਬਰ ਦੋ ਹਜ਼ਾਰ ਛੇ ਨੂੰ ਮਿਲਦੀ ਹੈ। ਟੋਕਰੀ ਦੇ ਵਿੱਚ ਪਾਈ ਹੁੰਦੀ ਹੈ ਉਹ ਲਾਸ਼, ਇੱਦਾਂ ਹੀ ਬੋਰੀ ਦੇ ਵਿੱਚ ਟੋਕਰੀ 'ਚ ਪਾ ਕੇ ਰੱਖੀ ਹੋਈ। ਤਾਂ ਇਸ ਵਾਰ ਇਕੱਲੀ ਲਾਸ਼ ਹੀ ਨਹੀਂ, ਉਸ ਦੇ ਨਾਲ ਇੱਕ ਲੈਟਰ ਵੀ ਮਿਲਦਾ। ਉਸ ਲੈਟਰ ਦੇ ਉੱਤੇ ਟੁੱਟੀ ਫੁੱਟੀ ਜੀ ਭਾਸ਼ਾ ਦੇ ਵਿੱਚ ਲਿਖਿਆ ਹੁੰਦਾ, ਉਸ ਦੇ ਉੱਤੇ ਲਿਖਿਆ ਹੁੰਦਾ ਕਿ ਮੇਰੇ ਪ੍ਰਿਯਜਨੋ, ਦਿੱਲੀ ਪੁਲਿਸ ਦੇ ਡੀ ਐਚ ਪੀ ਤੇ ਆਈ ਤੋਂ ਲੈ ਕੇ ਆਈ ਪੀ ਐਸ ਤੱਕ ਦੇ ਅਧਿਕਾਰੀ, ਮੈਂ ਕਿ ਦਿੱਲੀ ਹੋਮਗਾਰਡ ਤੋਂ ਲੈ ਕੇ ਆਈ ਪੀ ਐਸ ਦੇ ਅਧਿਕਾਰੀ, ਮੈਂ ਤੁਹਾਡਾ ਕਹਿੰਦਾ ਦਮਾਦ, ਇਹ ਕਤਲ ਮੈਂ ਕਰ ਰਿਹਾ, ਤੁਹਾਨੂੰ ਕਹਿੰਦਾ ਚੈਲੰਜ ਆ ਕਿ ਆਪਣੇ ਪਿਓ ਨੂੰ ਫੜ ਕੇ ਦਿਖਾਓ। ਤਾਂ ਇਸ ਚਿੱਠੀ ਦੇ ਐਂਡ ਦੇ ਵਿੱਚ ਇੱਕ ਲਿਖਿਆ ਹੁੰਦਾ ਕਿ ਮੈਂ ਦੋ ਹਜ਼ਾਰ ਤਿੰਨ ਦੇ ਵਿੱਚ ਜੇਲ੍ਹ ਚੋਂ ਬਾਹਰ ਆ ਗਿਆ ਸੀ। ਹੁਣ ਪੁਲਿਸ ਦੇ ਇੱਕ ਤਰ੍ਹਾਂ ਨਾਲ ਧੱਬਾ ਲੱਗਣ ਵਾਲੀ ਗੱਲ ਹੋ ਜਾਂਦੀ ਹੈ, ਹੈਨਾ। ਇੱਕ ਬੰਦਾ ਪਹਿਲਾਂ ਤਾਂ ਉਹ ਫੜਿਆ ਨਹੀਂ ਜਾ ਰਿਹਾ, ਕਿੰਨਾ ਟਾਈਮ ਹੋ ਗਿਆ, ਉੱਪਰ ਦੀ ਉਹ ਚੈਲੰਜ ਵੀ ਕਰ ਦਿੰਦਾ ਪੁਲਿਸ ਨੂੰ ਕਿ ਫੜ ਕੇ ਦਿਖਾਓ, ਇੱਕ ਸ਼ਬਦਾਵਲੀ ਵੀ ਇੱਦਾਂ ਦੀ ਵਰਤਦਾ ਪੁਲਿਸ ਦੇ ਖਿਲਾਫ। ਹਾਲੇ ਇਹਦੇ ਬਾਰੇ ਪੁਲਿਸ ਹੈਰਾਨ ਹੁੰਦੀ ਹੋਆ ਤੇ ਪੱਚੀ ਅਪ੍ਰੈਲ ਦੋ ਹਜ਼ਾਰ ਸੱਤ ਨੂੰ ਗੇਟ ਨੰਬਰ ਤਿੰਨ ਦੇ ਬਾਹਰ, ਤਿਹਾੜ ਜੇਲ੍ਹ ਦੇ ਬਾਹਰ ਫਿਰ ਇੱਕ ਲਾਸ਼ ਮਿਲ ਜਾਂਦੀ ਹੈ। ਪੁਲਿਸ ਫਿਰ ਪੁਲਿਸ ਦੇ ਇੱਕ ਧੱਬਾ ਲੱਗ ਜਾਂਦਾ। ਇਹ ਹਾਲੇ ਸਾਫ਼ ਨਹੀਂ ਹੋਇਆ ਧੱਬਾ। ਤਾਂ ਫਿਰ ਅਠਾਰਾਂ ਮਈ ਦੋ ਹਜ਼ਾਰ ਸੱਤ ਨੂੰ ਉਸੇ ਗੇਟ ਨੰਬਰ ਤਿੰਨ ਤਿਹਾੜ ਜੇਲ੍ਹ, ਜਿਹੜੀ ਕਿ ਬਹੁਤ ਹੀ ਜ਼ਿਆਦਾ ਹਾਈ ਸਿਕਿਉਰਿਟੀ ਜੇਲ੍ਹ ਆ, ਉਹਦੇ ਬਾਹਰ ਇੱਕ ਫੇਰ ਲਾਸ਼ ਮਿਲਦੀ ਆ, ਉਸੇ ਤਰ੍ਹਾਂ ਦੀ ਲਾਸ਼, ਗਲ ਕੱਟਿਆ ਹੋਇਆ। ਇਹ ਲਾਸ਼ ਮਿਲਣ ਤੋਂ ਬਾਅਦ ਫਿਰ ਇੱਕ ਪੀਸੀਓ ਤੋਂ ਕਾਲ ਆਉਂਦੀ ਆ ਪੁਲਿਸ ਨੂੰ। ਉਹ ਜਿਹੜਾ ਕਾਤਲ ਆ ਉਹੀ ਦੁਬਾਰਾ ਫਿਰ ਫੋਨ ਕਰਦਾ ਪੁਲਿਸ ਨੂੰ। ਉਹ ਕਹਿੰਦਾ ਕਿ ਇਸੇ ਤਰ੍ਹਾਂ ਲਾਸ਼ਾਂ ਆਉਂਦੀਆਂ ਰਹਿਣਗੀਆਂ, ਤਿਹਾੜ ਜੇਲ੍ਹ ਤੋਂ ਤੁਸੀਂ ਲਾਸ਼ਾਂ ਚੱਕਦੇ ਰਹੋ, ਮੈਂ ਤੁਹਾਡਾ ਦਮਾਦ ਗੱਲ ਕਰ ਰਿਹਾ, ਮੈਨੂੰ ਫੜ ਕੇ ਦਿਖਾਓ।
ਤਾਂ ਪੁਲਿਸ ਹਰਕਤ ਦੇ ਵਿੱਚ ਪਹਿਲਾਂ ਵੀ ਸੀ, ਮਤਲਬ ਕਿ ਹੁਣ ਜ਼ਿਆਦਾ ਹੋਰ ਵੀ ਜ਼ਿਆਦਾ ਚੁਕੰਨੀ ਹੁੰਦੀ ਹੈ, ਕਿਉਂਕਿ ਹੁਣ ਇੱਕ ਪੀਸੀਓ ਤੋਂ ਕਾਲ ਆਈ ਆ, ਉਸ ਦੇ ਬਾਰੇ ਪਤਾ ਕੀਤਾ ਜਾਂਦਾ ਤੇ ਨਾਲ ਹੀ ਨਾਲ ਜਿਹੜੀ ਇਹ ਲਾਸ਼ ਹੈ ਇਸ ਦੇ ਇਸ ਦੇ ਵੀ ਮਤਲਬ ਕਿ ਫੋਟੋਜ਼ ਵਗੈਰਾ ਸਰਕੂਲੇਟ ਕੀਤੀਆਂ ਜਾਂਦੀਆਂ, ਤਾਂ ਇਸ ਲਾਸ਼ ਦਾ ਪਰਿਵਾਰ ਵੀ ਮਿਲ ਜਾਂਦਾ। ਉਹ ਲਾਸ਼ ਜਿਹੜੀ ਲਾਸਟ ਦੇ ਵਿੱਚ ਮਿਲੀ ਹੁੰਦੀ ਆ ਦੋ ਹਜ਼ਾਰ ਸੱਤ ਦੇ, ਜਿਹੜਾ ਮਤਲਬ ਕਿ ਅਠਾਰਾਂ ਮਈ ਦੋ ਹਜ਼ਾਰ ਸੱਤ ਨੂੰ ਜਿਹੜੀ ਲਾਸ਼ ਮਿਲੀ ਸੀ, ਉਸ ਲਾਸ਼ ਦਾ ਫਿਰ ਪਤਾ ਲੱਗ ਜਾਂਦਾ ਕਿ ਇਹ ਦਲੀਪ ਮੰਡਲ ਦੀ ਲਾਸ਼ ਹੈ, ਉਸਦਾ ਪਰਿਵਾਰ ਮਿਲ ਜਾਂਦਾ। ਤੇ ਹੁਣ ਪੁਲਿਸ ਕੋਲ ਇੱਕ ਬੰਦਾ ਵੀ ਆ ਜੇ ਪਤਾ ਆ ਵੀ ਇਸ ਬੰਦੇ ਦੀ ਲਾਸ਼ ਆ। ਇੱਕ ਪੀਸੀਓ ਤੋਂ ਕਾਲ ਆਈ ਆ, ਉਹ ਪੀਸੀਓ ਦਾ ਐਡਰੈਸ ਵੀ ਪਤਾ, ਉੱਥੇ ਪਹੁੰਚਿਆ ਜਾਂਦਾ, ਪਤਾ ਕੀਤਾ ਜਾਂਦਾ, ਕਿਉਂਕਿ ਉਹ ਸਵੇਰ ਵੇਲੇ ਹੀ ਲਾਸ਼ ਸੀ ਜਿਹੜੀ ਸਵੇਰ ਵੇਲੇ ਰੱਖੀ ਗਈ ਸੀ ਤੇ ਸਵੇਰੇ ਲਾਸ਼ ਰੱਖਣ ਤੋਂ ਬਾਅਦ ਹੀ ਜਾਂ ਨਾਲ ਦੀ ਨਾਲ ਜਾ ਕੇ ਜਿਹੜਾ ਪਹਿਲਾਂ ਹੀ ਪੀਸੀਓ ਮਿਲਿਆ ਉਸ ਤੋਂ ਜਿਹੜਾ ਕਾਤਲ ਆ ਉਹ ਫੋਨ ਕਰ ਦਿੰਦਾ ਪੁਲਿਸ ਨੂੰ। ਤੇ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਹੁਣ ਤੱਕ ਸੱਤ ਕਤਲ ਹੋ ਚੁੱਕੇ ਹੁੰਦੇ ਆ। ਸੱਤਾਂ ਕਤਲਾਂ ਦੇ ਬਾਅਦ ਹੁਣ ਪਤਾ ਲੱਗਦਾ ਪੁਲਿਸ ਨੂੰ ਇੱਕ ਲਾਸ਼ ਦੇ ਬਾਰੇ ਵੀ ਕਿਸ ਦੀ ਲਾਸ਼ ਹੈ। ਫਿਰ ਉਸ ਤੋਂ ਬਾਅਦ ਜਿਹੜੀ ਪੁਲਿਸ ਆ ਉਹ ਦੁਬਾਰਾ ਨਵੇਂ ਸਿਰੋਂ ਜਾਂਚ ਸ਼ੁਰੂ ਕਰਦੀ ਆ ਕਿ ਪਹਿਲੇ ਕੇਸ ਤੋਂ ਦੁਬਾਰਾ ਜਾਂਚ ਸ਼ੁਰੂ ਕੀਤੀ ਜਾਵੇ ਕਿ ਜਿਹੜਾ ਬੰਦਾ ਫੜਿਆ ਸੀਗਾ, ਜਿਹੜਾ ਨਾਮ ਚੰਦਰਕਾਂਤ ਝਾਅ ਸੀਗਾ, ਉਹਨੂੰ ਦੁਬਾਰਾ ਫੜਿਆ ਜਾਵੇ। ਤਾਂ ਪੁਲਿਸ ਆਪਣੇ ਮੁਖਬਰ ਲਾਉਂਦੀ ਆ, ਤਾਂ ਦੁਬਾਰਾ ਚੰਦਰਕਾਂਤ ਝਾਅ ਨੂੰ ਫੜਿਆ ਜਾਂਦਾ। ਉਸ ਨੂੰ ਫੜਨ ਤੋਂ ਬਾਅਦ ਉਸ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਂਦੀ ਆ, ਤਾਂ ਉਹ ਬੰਦਾ ਫਿਰ ਧੜ ਬਰਾਮਦ ਹੁੰਦਾ ਤੇ ਉਹ ਨਾਲ ਫਿਰ ਜਿਹੜਾ ਸਿਰ ਆ ਉਹ ਵੀ ਪੁਲਿਸ ਨੂੰ ਬਰਾਮਦ ਕਰਾਉਂਦਾ ਕਿ ਕਿੱਥੇ ਸਿੱਟਿਆ ਹੋਇਆ। ਉਸ ਲਾਸ਼ ਦਾ ਸਿਰ ਵੀ ਉਸ ਵੱਲੋਂ ਬਰਾਮਦ ਕਰਵਾਇਆ ਜਾਂਦਾ। ਤਾਂ ਆਖਰਕਾਰ ਪੁਲਿਸ ਨੂੰ ਇੱਕ ਕਾਤਲ ਮਿਲ ਗਿਆ ਹੁਣ, ਜਿਹੜਾ ਇੰਨੇ ਟਾਈਮ ਤੋਂ ਕਤਲ ਕਰ ਰਿਹਾ ਸੀ। ਤਾਂ ਪੁਲਿਸ ਫਿਰ ਸਾਰੇ ਮਾਮਲਿਆਂ ਦੀ ਉਹਦੇ ਹਿਸਾਬ ਨਾਲ ਹੀ ਜਾਂਚ ਸ਼ੁਰੂ ਕਰਦੀ ਹੈ। ਉਹ ਜਿਵੇਂ ਜਿਵੇਂ ਦੱਸਦਾ ਫਿਰ ਸਾਰੇ ਕਤਲ ਉਹ ਮੰਨ ਜਾਂਦਾ, ਦੋ ਨੂੰ ਛੱਡ ਕੇ। ਪੁਲਿਸ ਫਿਰ ਹੈਂਡ ਰਾਈਟਿੰਗ ਆ ਜਿਹੜੀ ਉਹ ਵੀ ਮੈਚ ਕਰਾਉਂਦੀ ਆ ਉਹਦੀ, ਜਿਹੜਾ ਪਹਿਲਾਂ ਲੈਟਰ ਮਿਲਿਆ ਉਹਦੀ ਹੈਂਡ ਰਾਈਟਿੰਗ ਵੀ ਮੈਚ ਹੋ ਜਾਂਦੀ ਹੈ। ਪਹਿਲੀ ਵਾਰ ਪੁਲਿਸ ਕੋਲ ਇੰਨੇ ਜ਼ਿਆਦਾ ਸਬੂਤ ਹੁੰਦੇ ਆ ਤੇ ਫਿਰ ਪੁਲਿਸ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰਦੀ ਹੈ। ਅਦਾਲਤ 'ਚ ਪੇਸ਼ ਕਰਕੇ ਉਹਦੇ ਲਈ ਮੁਕੱਦਮਾ ਚਲਾਇਆ ਜਾਂਦਾ। ਅਦਾਲਤ ਦੇ ਵਿੱਚ ਇੰਨੇ ਸਬੂਤ ਹੋਣ ਦੇ ਬਾਵਜੂਦ ਵੀ ਸੱਤ ਦੇ ਵਿੱਚੋਂ ਦੋ ਕਤਲਾਂ 'ਚ ਤਾਂ ਪੁਲਿਸ ਨੂੰ ਵੀ ਉਹਨੂੰ ਕਲੀਨ ਚਿੱਟ ਦੇਣੀ ਪੈਂਦੀ ਹੈ ਕਿ ਉਹਦਾ ਜਿਹੜਾ ਸੰਬੰਧ ਆ ਉਹ ਸਾਬਤ ਨਹੀਂ ਕਰ ਪਾਉਂਦੀ ਪੁਲਿਸ ਉਹ ਦੋ ਕਤਲਾਂ ਦੇ ਨਾਲ ਸੱਤ ਦੇ ਵਿੱਚੋਂ। ਤਾਂ ਫਿਰ ਪੰਜ ਕਤਲਾਂ ਦਾ ਉਸਦੇ ਉੱਤੇ ਜਿਹੜਾ ਮੁਕੱਦਮਾ ਚਲਾਇਆ ਜਾਂਦਾ, ਪਰ ਪੁਲਿਸ ਪੰਜ ਕਤਲਾਂ ਦੇ ਮਾਮਲੇ ਵਿੱਚ ਵੀ ਉਸ ਨੂੰ ਜ਼ਮਾਨਤ ਦੇ ਦਿੰਦੀ ਹੈ, ਕਿਉਂਕਿ ਪੁਲਿਸ ਜਿਹੜੀ ਅਦਾਲਤ ਆ, ਅਦਾਲਤ ਕਹਿ ਦੇ ਕੋਲ ਜਿਹੜਾ ਵਕੀਲ ਆ ਉਹ ਦੱਸਦਾ ਕਿ ਜਿਹੜੀ ਇਹਨਾਂ ਨੇ ਹੈਂਡ ਰਾਈਟਿੰਗ ਵਗੈਰਾ ਮੈਚ ਕਰਾਈ ਆ ਉਹ ਕੋਈ ਚੰਗੇ ਤਰੀਕੇ ਨਾਲ ਨਹੀਂ, ਜਿਹੜਾ ਉਹ ਸਬੂਤ ਜਿਹੜੀ ਉਹ ਚਿੱਠੀ ਸੀ ਉਹ ਚੰਗੀ ਤਰ੍ਹਾਂ ਸਾਂਭ ਕੇ ਨਹੀਂ ਰੱਖੀ ਗਈ ਤੇ ਉਹਨੂੰ ਲੈਮੀਨੇਟ ਵਗੈਰਾ ਜਾਂ ਜਿਹੜੇ ਪੇਪਰ ਦੇ ਵਿੱਚ ਸਾਂਭ ਕੇ ਰੱਖਦੇ ਆ ਉਹ ਨਹੀਂ ਰੱਖੀ ਗਈ। ਪੁਲਿਸ ਇੱਕ ਅਧਿਕਾਰੀ ਤੋਂ ਦੂਜੇ ਅਧਿਕਾਰੀ ਦੇ ਹੱਥ ਲੱਗਦੇ ਰਹੇ ਨੇ, ਇਹ ਸਹੀ ਨਹੀਂ ਹੈਗੀ ਇਹ ਚਿੱਠੀ। ਉਸਦੇ ਚੱਲਦਿਆਂ ਹੀ ਫਿਰ ਇਹਨੂੰ ਜ਼ਮਾਨਤ ਦੇ ਦਿੱਤੀ ਜਾਂਦੀ ਹੈ। ਜ਼ਮਾਨਤ ਤੋਂ ਬਾਅਦ ਦੁਬਾਰਾ ਫਿਰ ਜਿਹੜੀ ਪੁਲਿਸ ਹੈ ਉਹ ਅਦਾਲਤ ਦੇ ਵਿੱਚ ਪਹੁੰਚਦੀ ਹੈ, ਫਿਰ ਉਹ ਜਿਹੜੇ ਹੋਰ ਸਬੂਤ ਹੁੰਦੇ ਆ ਉਹ ਪੇਸ਼ ਕਰਦੀ ਹੈ। ਪੀਸੀਓ ਤੋਂ ਕੀਤੀ ਗਈ ਕਾਲ ਉਸ ਬੰਦੇ ਦੀ ਗਵਾਹੀ ਦਵਾਈ ਜਾਂਦੀ ਹੈ ਜਿਹੜਾ ਪੀਸੀਓ ਦਾ ਮਾਲਕ ਹੁੰਦਾ, ਕਿਉਂਕਿ ਉਹ ਉਹਨੂੰ ਪਛਾਣ ਲੈਂਦਾ, ਉਹਦੀ ਪਹਿਚਾਣ ਕਰਵਾਈ ਜਾਂਦੀ ਹੈ। ਫਿਰ ਪੁਲਿਸ ਦੱਸਦੀ ਹੈ ਕਿ ਇਹਨੇ ਜਿਹੜਾ ਲਾਸਟ ਲਾਸ਼ ਮਿਲੀ ਹੈ ਉਹਦਾ ਧੜ ਵੀ ਮਿਲਿਆ, ਉਹਦਾ ਮਤਲਬ ਕਿ ਜਿਹੜਾ ਸਿਰ ਹੈ ਉਹ ਵੀ ਇਹਨੇ ਬਰਾਮਦ ਕਰਵਾਇਆ ਸੀਗਾ ਤੇ ਮੰਨਿਆ ਵੀ ਹੈ ਵੀ ਇਸ ਨੇ ਹੀ ਕਤਲ ਕੀਤਾ। ਤਾਂ ਫਿਰ ਪੁਲਿਸ ਦੁਬਾਰਾ ਉਹਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ, ਅਦਾਲਤ ਦੁਬਾਰਾ ਹੁਕਮ ਕਰਦੀ ਹੈ ਕਿ ਇਹਨੂੰ ਹਿਰਾਸਤ ਦੇ ਵਿੱਚ ਲਿਆ ਜਾਵੇ। ਤਾਂ ਉਸਦੇ ਉੱਪਰ ਮੁਕੱਦਮਾ ਚਲਾਇਆ ਜਾਂਦਾ। ਉਸ ਬੰਦੇ ਦੇ ਉੱਤੇ ਚੱਲਦੇ ਮੁਕੱਦਮੇ ਦਾ ਚਾਰ ਤੇ ਪੰਜ ਫਰਵਰੀ ਦੋ ਹਜ਼ਾਰ ਤੇਰਾਂ ਨੂੰ ਫੈਸਲਾ ਆਉਂਦਾ ਲੋਅਰ ਕੋਰਟ ਵੱਲੋਂ। ਇੱਕ ਮਾਮਲੇ ਦੇ ਵਿੱਚ ਉਹਨੂੰ ਫਾਂਸੀ ਦਿੱਤੀ ਜਾਂਦੀ ਹੈ, ਇੱਕ ਦੇ ਵਿੱਚ ਉਹਨੂੰ ਉਮਰ ਕੈਦ ਕਰ ਦਿੱਤੀ ਜਾਂਦੀ ਹੈ। ਫਿਰ ਇਸੇ ਤਰ੍ਹਾਂ ਜਿਹੜੇ ਬਾਕੀ ਦੋ ਦਾ ਦਾ ਫੈਸਲਾ ਆ ਗਿਆ ਹੁੰਦਾ, ਹੋਰ ਤਿੰਨ ਮਾਮਲਿਆਂ 'ਚ ਵੀ ਇਹਨੂੰ ਇੱਕ 'ਚ ਫਾਂਸੀ, ਇੱਕ 'ਚ ਉਮਰ ਕੈਦ, ਇੱਦਾਂ ਹੀ ਫਿਰ ਸਜ਼ਾਵਾਂ ਸੁਣਾਈਆਂ ਜਾਂਦੀਆਂ ਨੇ। ਤਾਂ ਫਿਰ ਇਹ ਹਾਇਰ ਕੋਰਟ ਕੋਲ ਜਾਂਦਾ, ਉੱਪਰ ਦੀ ਅਦਾਲਤ ਕੋਲ ਜਾਂਦਾ, ਤਾਂ ਉੱਥੇ ਇਹਦੀ ਜਿਹੜੀ ਫਾਂਸੀ ਦੀ ਸਜ਼ਾ ਮਾਫ ਕਰਕੇ ਮਤਲਬ ਕਿ ਉਹਨੂੰ ਉਮਰ ਕੈਦ ਦੇ ਵਿੱਚ ਬਦਲ ਦਿੱਤਾ ਜਾਂਦਾ। ਹੋਰ ਜਿਹੜੀਆਂ ਧਾਰਾਵਾਂ ਸੀਗੀਆਂ, ਜਿਹੜੀਆਂ ਮਤਲਬ ਕਿ ਹੋਰ ਮਾਮਲੇ ਸੀਗੇ, ਉਹਨਾਂ ਦੇ ਵਿੱਚ ਵੀ ਇਹਨੂੰ ਉਮਰ ਕੈਦ ਸੀ ਤੇ ਫਾਂਸੀ ਵਾਲਿਆਂ 'ਚੋਂ ਵੀ ਬਦਲ ਕੇ ਹੁਣ ਉਮਰ ਕੈਦ ਕਰ ਦਿੱਤੀ ਜਾਂਦੀ ਹੈ। ਹੁਣ ਵੀ ਇਹ ਬੰਦਾ ਜੇਲ੍ਹ ਦੇ ਵਿੱਚ ਹੀ ਬੰਦ ਆ ਤੇ ਇਹ ਬੰਦਾ ਟੀਚਰ ਵੀ ਕਰਦਾ ਪੁਲਿਸ ਨੂੰ ਕਿ ਜੇ ਮੈਂ ਇਸ ਵਾਰ ਚਾਹਿਆ, ਜੇ ਮੈਂ ਗਲਤੀ ਕੀਤੀ ਮੈਂ ਤਾਂ ਫੜਿਆ ਗਿਆ, ਮੈਂ ਜਾਣ ਬੁੱਝ ਕੇ ਗਲਤੀ ਕੀਤੀ ਹੈ, ਮੈਂ ਸੋਚਿਆ ਕਿ ਹੁਣ ਬਸ ਬਹੁਤ ਹੋ ਗਿਆ, ਮੈਂ ਜਾਣ ਕੇ ਲੈਟਰ ਪਾਇਆ, ਤੁਸੀਂ ਮੈਨੂੰ ਫੇਰ ਨਹੀਂ ਫੜਿਆ, ਫਿਰ ਮੈਂ ਤੁਹਾਨੂੰ ਫੋਨ ਕੀਤਾ ਤਾਂ ਮੈਂ ਫੜਾਈ ਦੇ ਵਿੱਚ ਆਇਆ ਤੁਹਾਡੀ, ਤੇ ਜਦੋਂ ਪਹਿਲੀ ਵਾਰ ਫੜਿਆ ਸੀ ਤੁਸੀਂ ਸਾਬਤ ਵੀ ਨਹੀਂ ਕਰ ਪਾਏ ਸੀ, ਤੇ ਇਸ ਵਾਰ ਮੈਂ ਜਾਣ ਬੁੱਝ ਕੇ ਉਹ ਕੀਤਾ ਤੇ ਇਸ ਵਾਰ ਵੀ ਕਹਿੰਦਾ ਮੈਂ ਛੁੱਟ ਜਾਊਂਗਾ। ਪਰ ਉਹਨੂੰ ਹੁਣ ਜਿਹੜੀ ਅਦਾਲਤ ਦੇ ਵੱਲੋਂ ਉੱਪਰ ਜਾ ਉੱਪਰਲੀ ਅਦਾਲਤ ਦੇ ਵੱਲੋਂ ਵੀ ਉਹਨੂੰ ਜਿਹੜੀ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਆ। ਫਿਰ ਜਿਹੜਾ ਉਹਦਾ ਪਤਾ ਲੱਗਦਾ, ਪੁਲਿਸ ਪਤਾ ਕਰਦੀ ਹੈ ਕਿ ਇਹਨੇ ਕਤਲ ਇਹਨੇ ਕੀਤੇ ਕਿਉਂ, ਕਿਹਦਾ ਕਿਹਦਾ ਕਤਲ ਕੀਤਾ। ਜ਼ਿਆਦਾਤਰ ਜਿਹੜੇ ਕਤਲ ਸੀ ਉਹਦੇ ਜਾਣਨੇ ਪਛਾਣਨ ਵਾਲਿਆਂ ਦੇ ਕਤਲ ਕੀਤੇ ਹੁੰਦੇ ਆ ਉਹਨੇ। ਜਿੰਨੀਆਂ ਵੀ ਲਾਸ਼ਾਂ ਹੁੰਦੀਆਂ ਨੇ ਉਹ ਉਹਦੀ ਜਾਣ ਪਛਾਣ ਦੇ ਬੰਦਿਆਂ ਦੀਆਂ ਹੁੰਦੀਆਂ ਨੇ, ਜਿਨ੍ਹਾਂ ਨੂੰ ਉਹ ਮਾਰ-ਮਾਰ ਕੇ ਜੇਲ੍ਹ ਦੇ ਬਾਹਰ ਰੱਖਦਾ ਰਿਹਾ। ਪੁਲਿਸ ਨੂੰ ਪਤਾ ਲੱਗਦਾ ਕਿ ਜਿਹੜਾ ਇਨਸਾਨ ਹੁੰਦਾ ਬਹੁਤ ਜ਼ਿਆਦਾ ਗੁੱਸੇ ਵਾਲਾ ਹੁੰਦਾ, ਉਹਨੇ ਕਤਲ ਵੀ ਛੋਟੀਆਂ-ਛੋਟੀਆਂ ਗੱਲਾਂ ਪਿੱਛੇ ਕਰ ਦਿੱਤੇ ਹੁੰਦੇ ਆ। ਕਿਸੇ ਦੇ ਵਿੱਚ ਤਾਂ ਮਤਲਬ ਕਿ ਉਹਨੂੰ ਐਂ ਲੱਗਦਾ ਕਿ ਜੇ ਕੋਈ ਮੇਰੀ ਮਰਜ਼ੀ ਦੇ ਖਿਲਾਫ ਕੰਮ ਕਰਦਾ, ਉਹ ਮੇਰੇ ਖਿਲਾਫ ਆ, ਤੇ ਉਹ ਉਹਨੂੰ ਵੀ ਮਾਰ ਦਿੰਦਾ। ਜਿਵੇਂ ਕਿ ਇੱਕ ਉਹਦਾ ਨਾਲ ਦਾ ਬੰਦਾ ਹੁੰਦਾ, ਉਹ ਜਿੱਥੇ ਰਹਿ ਰਿਹਾ ਹੁੰਦਾ ਉਹਨਾਂ ਦੀ ਪੜੋਸ ਦੇ ਵਿੱਚ, ਉਹਨਾਂ ਦੇ ਗੁਆਂਢ ਦੇ ਵਿੱਚ ਇੱਕ ਕੁੜੀ ਰਹਿੰਦੀ ਹੁੰਦੀ ਆ। ਉਹਨੂੰ ਲੱਗਦਾ ਕਿ ਜਿਹੜਾ ਮੇਰੇ ਨਾਲ ਬੰਦਾ ਰਹਿ ਰਿਹਾ ਇਹਦੀ ਨਿਗਾਹ ਗਲਤ ਆ ਉਹ ਕੁੜੀ 'ਤੇ, ਉਹਨੂੰ ਇਹ ਗੱਲ ਪਸੰਦ ਨਹੀਂ ਆਉਂਦੀ, ਉਹਨੂੰ ਮਾਰ ਦਿੰਦਾ। ਇੱਕ ਦਿਨ ਉਹਦੇ ਕੋਲ ਇੱਕ ਬੰਦਾ ਆ ਕੇ ਖਾਣਾ ਪਾਣੀ ਖਾਂਦਾ, ਉਹ ਕੜੀ ਚੌਲ ਬਣਾਏ ਹੁੰਦੇ, ਮੱਛੀ ਯਾਰ ਚੌਲ ਬਣਾਏ ਹੁੰਦੇ ਆ ਉਹਨੇ। ਉਹ ਮੱਛੀ ਦੇ ਚੌਲ ਖਾ ਕੇ ਆਪਣੀ ਪਲੇਟ ਆ ਜਿਹੜੀ ਉਹ ਪਰਾਂ ਨਹੀਂ ਰੱਖਦਾ, ਉੱਥੇ ਹੀ ਰੱਖ ਕੇ ਚਲਿਆ ਜਾਂਦਾ। ਉਹ ਜਾਂਦੇ ਨੂੰ ਦੇਖਦਾ ਵੀ ਉਹਨੂੰ ਕਹਿੰਦਾ ਵੀ ਨਹੀਂ ਪਲੇਟ ਰੱਖ ਆ, ਤਾਂ ਪਤਾ ਨਹੀਂ ਬਾਅਦ ਦੇ ਵਿੱਚ ਉਹਦੇ ਕੀ ਮਨ 'ਚ ਗੁੱਸਾ ਆਉਂਦਾ, ਰਾਤ ਨੂੰ ਜਾ ਕੇ ਉਹਨੂੰ ਮਾਰ ਦਿੰਦਾ। ਇੱਕ ਫਿਰ ਉਹਦਾ ਮੋਬਾਈਲ ਕੋਈ ਚੋਰੀ ਕਰ ਲੈਂਦਾ, ਪਤਾ ਲੱਗ ਜਾਂਦਾ, ਜਾਣ ਪਛਾਣ ਦਾ ਹੀ ਬੰਦਾ ਹੁੰਦਾ, ਉਹ ਮਾਫੀ ਵੀ ਮੰਗ ਲੈਂਦਾ, ਉਦੋਂ ਉਹਨੂੰ ਮਾਫ ਕਰਦਾ, ਦੋ ਚਾਰ ਦਿਨਾਂ ਬਾਅਦ ਉਹਨੂੰ ਵੀ ਮਾਰ ਦਿੰਦਾ ਉਹ। ਇੱਕ ਬੰਦਾ ਬਿਨਾਂ ਪੁੱਛੇ ਉਹਦਾ ਸਾਈਕਲ ਲੈ ਜਾਂਦਾ ਜਾਂ ਦੁਬਾਰੇ ਸਾਈਕਲ ਖੜਾਉਣ ਆਉਂਦਾ, ਉਹਨੂੰ ਪਤਾ ਲੱਗਦਾ ਵੀ ਇਹ ਲੈ ਕੇ ਗਿਆ ਸੀ, ਉਹਦਾ ਵੀ ਕਤਲ ਕਰ ਦਿੰਦਾ। ਛੋਟੀਆਂ ਛੋਟੀਆਂ ਜਿਹੀਆਂ ਗੱਲਾਂ 'ਤੇ ਕਤਲ ਕਰਦਾ ਰਹਿੰਦਾ ਤੇ ਉਹ ਪੁਲਿਸ ਨੂੰ ਕਹਿੰਦਾ ਮੈਂ ਫੜਿਆ ਨਹੀਂ ਜਾਣਾ ਸੀ, ਮੈਂ ਆਪਣੀ ਮਰਜ਼ੀ ਨਾਲ ਫੜਿਆ ਗਿਆ। ਅੱਜ ਵੀ ਫਿਰ ਉਹ ਬੰਦਾ ਜੇਲ੍ਹ ਦੇ ਵਿੱਚ ਬੰਦ ਆ, ਉਹਨੂੰ ਉਮਰ ਕੈਦ ਹੋਈ ਹੋਈ ਆ। ਅਜਿਹਾ ਸੀਰੀਅਲ ਕਿਲਰ ਦਿੱਲੀ ਦੇ ਵਿੱਚ ਆਇਆ ਸੀ ਜੋ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਕਤਲ ਕਰਦਾ ਰਿਹਾ, ਪੁਲਿਸ ਉਹਨੂੰ ਫੜ ਨਹੀਂ ਸਕੀ। ਜੇ ਫੜਿਆ ਗਿਆ ਤਾਂ ਉਹ ਆਪਣੀ ਮਰਜ਼ੀ ਨਾਲ। ਪੂਰੀ ਦਹਿਸ਼ਤ ਸੀ ਉਸ ਟਾਈਮ ਉਹਦੀ।
ਅੱਜ ਵੀ ਕਾਫੀ ਜ਼ਿਆਦਾ ਲੋਕ ਇੱਦਾਂ ਦੇ ਨੇ, ਮਾਨਸਿਕ ਪਰੇਸ਼ਾਨ ਨੇ, ਜਿਹੜੇ ਇੱਦਾਂ ਹੀ ਕਤਲ ਕਰ ਰਹੇ ਨੇ। ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਸੀਰੀਅਲ ਕਿਲਰ ਨੇ ਜਿਨ੍ਹਾਂ ਦੇ ਕਿ ਮੋਟਿਵ ਜਿਹੜੇ ਪਤਾ ਲੱਗਦੇ ਨੇ ਕਤਲ ਕਰਨ ਦੇ, ਬੰਦਾ ਹੈਰਾਨ ਰਹਿ ਜਾਂਦਾ ਸੁਣ ਕੇ ਵੀ ਇਹ ਇਸ ਕਰਕੇ ਹੀ ਕਤਲ ਕਰਦਾ ਰਿਹਾ। ਬਹੁਤ ਬਹੁਤ ਬੰਦੇ ਮਾਰਤੇ ਲੋਕਾਂ ਨੇ। ਤਾਂ ਇਹ ਸੀ ਅੱਜ ਦੀ ਸਟੋਰੀ, ਕਿਵੇਂ ਲੱਗੀ ਦੱਸਿਓ ਜਰੂਰ। ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।